ਮੇਰੇ ਨਾਲ ਨੇ ਬਲਵੀਰ ਜੀ ਤੇ ਦਰਸ਼ਨ ਜੀ ਪਿੰਡ ਪੰਡੋਰੀ ਤੋਂ। ਆਪਣਾ ਕੀ ਕੀ ਨੁਕਸਾਨ ਹੋ ਗਿਆ ਜੀ, ਦੱਸੋਗੇ ਜਰਾ?
ਨੁਕਸਾਨ ਜੀ, ਸ਼ੈੱਡ ਡੇ ਪਈ ਸਾਰੀ, ਸ਼ੈੱਡ ਹੜ ਗਈ, ਬਾਕੀ ਮੱਝ ਹੜੀ ਹੈ। ਦਸ ਬੱਕਰੀਆਂ ਦੇ ਉਹਨਾਂ ਚੋਂ ਤਿੰਨ ਬੱਕਰੀਆਂ ਬਚੀਆਂ, ਬਾਕੀ ਨਹੀਂ ਮਿਲੀਆਂ।
ਕਿੰਨੇ ਕੁ ਟਾਈਮ ਦੇ ਵਿੱਚ ਪਾਣੀ ਨੇ ਇਹ ਸਾਰਾ ਆਪਣਾ ਕਰਤਾ ਹੀ ਕੰਮ?
ਇਹ ਜੀ ਅੱਧੇ ਘੰਟੇ 'ਚ ਕਰਤਾ।
ਅੱਧੇ ਘੰਟੇ 'ਚ ਕਰਤਾ। ਤੇ ਫਿਰ ਮਦਦ ਕਿੱਦਾਂ ਤੁਹਾਡੀ ਹੋਈ ਲੋਕਾਂ ਨੂੰ?
ਅੱਧੇ ਘੰਟੇ। ਬਾ ਲੋਕਾਂ ਕੋਠੇ ਪਰ ਨੂੰ ਹਾਕਾਂ ਮਾਰ ਮਾਰ ਕੇ ਚੜਾਏ।
ਪੁੱਤ, ਮੇਰਾ ਨਾਂ ਗੁਰਦੀਪੋ ਹੈ। ਪਾਣੀ ਇੱਧਰੋਂ ਆਇਆ ਹੜ੍ਹ, ਹੜ੍ਹ ਦੇ ਵਿੱਚ ਸਮਾਨ ਵੀ ਸਾਰਾ ਹੜ੍ਹ ਗਿਆ। ਫਰਿੱਜ, ਮਸ਼ੀਨ, ਕੂਲਰ ਇਹ ਹੜ੍ਹ ਚੁੱਕਿਆ। ਬਾਈ ਹਜ਼ਾਰ ਦੋਜੀ ਕੈਸ਼ ਦੇ ਗਿਆ ਤਾ ਇਹ ਇੱਕੀ ਹਜ਼ਾਰ ਅੱਠ ਸੌ ਵੀਹ ਰੁਪਈਏ ਉਹ ਵੀ ਹੜ੍ਹ ਗਏ। ਦੋ ਮੈਸਾਂ, ਇੱਕ ਗਾਈ, ਇੱਕ ਗਾਈ ਮਿਲੀ ਹੈ। ਬਾਕੀ ਉਹਨਾਂ ਦਾ ਕੋਈ ਅ, ਪਤਾ ਹੀ ਨਹੀਂ ਲੱਗਦਾ ਕਿੱਥੇ ਚਲ ਗਈਆਂ ਮੈਸਾਂ। ਜਿੱਦਾਂ ਕਹਿੰਦੇ ਹੁੰਦੇ ਆ, ਅਸੀਂ ਤਾਂ ਰਗੜੇ ਗਏ। ਕਹਿੰਦੀਆਂ ਡਰਮ ਕੁਛ ਨਹੀਂ ਪੁੱਤ ਬਚਿਆ। ਇੱਕ ਜਾਨ ਬਚੀ ਹੈ, ਉਹ ਵੀ ਐਦਾਂ ਬਚੀ ਜਾਨ ਆ, ਉਹ ਬਾਥਰੂਮ ਦੀ ਖੁਰੇ ਦੀ ਕੰਧ ਪਰ ਚੜ੍ਹ ਕੇ ਨਾ ਦੋ ਬੰਦੇ ਉਸ ਬਾਂਹ ਨੂੰ ਲੱਗੇ, ਦੋ ਉਸ ਨੂੰ ਲੱਗੇ, ਘੇਰੇ ਦੇ ਵਿੱਚ ਪਾਣੀ ਦੇ ਚ ਆ ਗਏ ਸੀ।
ਪਿਆ ਕਿ ਪਾਣੀ ਬਹੁਤ ਜ਼ਿਆਦਾ ਆ ਗਿਆ, ਸਾਡੇ ਗਲ ਗਲ ਤੱਕ ਆ ਗਿਆ ਆ ਗਿਆ। ਸਾਡਾ ਜੋ ਪੱਕੀਆਂ ਸਲੇਪਾਂ ਤੀਆਂ, ਸਾਰੀਆਂ ਹੀ ਪਾਣੀ ਨੇ ਪੁੱਟ ਦਿੱਤੀਆਂ। ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਘਰ ਦਾ ਸਮਾਨ ਵੀ ਖਰਾਬ ਹੋ ਗਿਆ ਤੇ ਬਹੁਤ ਜਾਣੀ ਕਿ ਟੋਏ ਗਲੀ ਦਾ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ।
ਉਹ ਤੇ ਬਾਅਦ ਜਦ ਪਾਣੀ ਉਤਰਿਆ, ਮੈਂ ਇੱਥੇ ਆਇਆ। ਮੈਂ ਜਦ ਇੱਥੇ ਆਇਆ ਤਾਂ ਮੈਂ ਕਿਹਾ ਸ਼ਾਇਦ ਪਾਣੀ ਥੋੜਾ ਹੋਊਗਾ ਇਹ। ਜਦ ਮੈਂ ਬੇਡੇ ਗਿਆ ਤਾਂ ਕਮ ਸੇ ਕਮ ਦਸ ਫੁੱਟ ਖੱਡਾ ਹੈ। ਉਹ ਭਗਵਾਨ ਨੇ ਬਚਾ ਕੇ ਜਾਂ ਬੰਦੇ ਬਚਾ ਕੇ।
ਕੀ ਚਾਹੁੰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਸਾਰੀ ਮਦਦ ਚਾਹੁੰਦੇ, ਪੂਰੀ ਇਹ ਗਲੀ ਰਿਪੇਅਰ ਹੋਵੇ, ਸਾਰੇ ਕੁਝ ਮਾਝ ਦਿੱਤਾ ਜਾ ਪੂਰਾ ਇਹ ਪਿੰਡ ਨੂੰ।
ਜਦੋਂ ਦਾ ਪਾਣੀ ਲੰਘ ਗਿਆ, ਉਸ ਤੋਂ ਬਾਅਦ ਕੋਈ ਸਰਕਾਰ ਦਾ ਬੰਦਾ ਸੁਣਨ ਆਇਆ ਤੁਹਾਡੀ ਗੱਲ?
ਹਾਂ ਹਾਂ ਹਾਂ, ਅੱਛਾ, ਕੋਈ ਨਾ ਆਇਆ ਹੈਗਾ, ਐਵੇਂ ਝੂਠ ਗਈ ਯਾਰ।
ਖਾਸ ਕਰ ਲੋਕਾਂ ਦੀਆਂ ਦੀਵਾਰਾਂ, ਲੋਕਾਂ ਦੇ ਮਕਾਨ ਢਹਿ ਗਏ ਨੇ ਔਰ।
ਪਾਣੀ ਦੇ ਵਹਾਅ ਨਾਲ ਆਹ ਸਾਡਾ ਸਾਰਾ ਹੀ ਆਹ ਸਾਰਾ ਪਾਣੀ ਆਇਆ ਇੱਥੇ ਤੋਂ, ਤਾਂ ਸਾਰਾ ਪਾਣੀ ਨਾਲ ਭਰ ਗਿਆ ਦਾ ਇੱਥੇ, ਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਕੁਛ ਕਿਆ ਕਰੀਏ। ਸੋ ਇਸ ਕਰਕੇ ਉਹ ਕੰਧ ਤੋਂ ਪਾੜ ਦਿੱਤੀ ਜਾਂ ਪਾਣੀ ਦਾ ਵਹਾਅ ਤੇਜ਼ ਹੋਇਆ, ਉਹਨੇ ਆਪਣਾ।
ਇੰਨੀ ਕੁ ਬਾੜ ਆਈ, ਅੱਜ ਤੱਕ ਕਦੇ ਨਹੀਂ ਪੁੱਜੀ ਇੱਥੇ। ਪਹਿਲੀ ਵਾਰ ਇੰਨਾ ਪਾਣੀ ਦੇਖਿਆ ਅਸੀਂ।
ਮੈਂ ਰਾਮ ਸਰਪੰਚ ਪੰਡੋਰੀ ਤੋਂ। ਸਾਡੇ ਜਦੋਂ ਕੱਲ ਦੁਪਹਿਰ ਨੂੰ ਇੰਨੀ ਜ਼ਿਆਦਾ ਬਾਰਿਸ਼ ਆ ਗਈ ਸੀ, ਬਾਰਿਸ਼ ਦਾ ਵਹਾਅ ਇੰਨਾ ਤੇਜ਼ ਸੀ ਕਿ ਇਸ ਸਾਈਡ ਤੋਂ ਪਾਣੀ ਆ ਕੇ ਆ ਰੋਸ਼ਨ ਲਾਲ ਬਾਜ਼ਾਰ ਜੀ ਹੈ, ਇਹਨਾਂ ਦੀ ਪਿਛਲੀ ਸਾਈਡ ਤੋਂ ਵੀ ਦੀਵਾਰ ਦਾ ਖਤਮ ਹੋ ਗਿਆ ਤੇ ਇਹਦੇ ਅੰਦਰ ਸਾਈਡ ਤੋਂ ਪੂਰੀ ਪਰਲੀ ਸਾਈਡ ਪੂਰੀ ਖਾਲੀ ਹੋ ਗਈ ਹੈ।
ਲੱਖ ਰੁਪਏ ਦਾ ਖਰਚਾ ਸਾਰੇ, ਕਿਸੇ ਦੀ ਦੀਵਾਰ ਖਤਮ, ਕਿਸੇ ਦੀ ਛੱਪਰ ਖਤਮ ਹੋ ਗਏ, ਕਿਸੇ ਦੇ ਪਸ਼ੂ ਖਤਮ ਹੋ ਗਏ। ਉਹ ਬਹੁਤ ਵੱਡਾ ਨੁਕਸਾਨ ਸਾਰਾ।
ਸੋ ਉਮੀਦ ਕਰਦੇ ਹਾਂ ਕਿ ਸਰਪੰਚ ਸਾਹਿਬ ਦੀ ਜੋ ਡਿਮਾਂਡ ਆ ਜਿਹੜੀ ਸ- ਪਿੰਡ ਪੰਡੋਰੀ ਤੋਂ, ਉਸ ਨੂੰ ਧਿਆਨ 'ਚ ਰੱਖਦੇ ਹੋਏ ਸਰਕਾਰ ਜ਼ਰੂਰ ਕੋਈ ਕਾਰਗਰ ਕਦਮ ਉਠਾਏਗੀ ਤੇ ਪੰਡੋਰੀ ਬੀਤ ਦੇ ਲੋਕਾਂ ਨੂੰ ਰਾਹਤ ਦੇਵੇਗੀ। ਔਰ ਜਿਹੜਾ ਲੋਕਾਂ ਦੇ ਵਿਅਕਤੀਗਤ ਨੁਕਸਾਨ ਹੋਏਗੇ, ਜਿੱਥੇ ਉਹਨਾਂ ਨੂੰ ਪੂਰਤੀ ਕਰਨ ਦੀ ਤੁਰੰਤ ਲੋੜ ਆ, ਉੱਥੇ ਨਾਲ ਹੀ ਸਾਂਝੀਆਂ ਥਾਵਾਂ ਤੇ ਹੋਏ ਨੁਕਸਾਨ ਨੂੰ ਵੀ ਪੂਰਤੀ ਕਰਨ ਦੀ ਲੋੜ ਆ। ਤੋ ਉਮੀਦ ਕਰਦੇ ਹਾਂ ਕਿ ਸਰਕਾਰ ਇਸ ਪਿੰਡ ਦੇ ਵੱਲ ਫੌਰੀ ਤੌਰ ਤੇ ਧਿਆਨ ਦੇਵੇਗੀ ਔਰ ਗਿਰਦਾਵਰੀ ਕਰਾ ਕੇ ਜਿਨ੍ਹਾਂ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਉਸ ਨੂੰ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਤੇ ਥੋੜ੍ਹਾ ਜਿਹਾ ਸਕੂਨ ਮਿਲ ਸਕੇ।